ਪ੍ਰੋਮੋ ਦਾ ਰੁਲ ਹੈ ਇਹਨਾਂ ਦੀ ਆਪਸ ਵਿੱਚ ਖੇਤ ਵਿੱਚ ਬੈਸਵਾਜੀ ਲੜਾਈ ਹੋ ਰਹੀ ਹੈ ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ ਦਵਿੰਦਰ ਭੋਲੇ ਦੀ ਵਾਈਫ ਦੀ ਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹਸਪੀਟਲ ਆ ਗਏ ਆਪਣਾ ਇਹਨਾਂ ਦੇ ਐਮਐਲਏਰ ਕੱਟੀ ਆਪਾਂ ਦਵਿੰਦਰ ਸਿੰਘ ਸੀਗੇ ਤੇ ਨਾਂ ਉਹਦੀ ਪਤਨੀ ਆਈ ਸੀਗੀ ਹੋਂ ਤੋਂ ਪਹਿਲੇ ਇੱਕ ਵਾਰੀ ਮੈਨੇ ਰਗੀ ਦਾ ਦੌਰਜਾ ਪਿੰਦਾ ਉੱਤੋਂ ਹੋਇਆ ਸੀ ਜਾਨ ਤੂੰ ਮਰਤਾ ਵਗੇ ਨੇ ਵਗੇ ਨੇ ਤੱਕਾ ਦਿੱਤਾ ਆ ਜਿਹੜੇ ਅੱਜ ਸੱਟਾਂ ਲੱਗੀਆਂ ਸੀ ਕੀ ਮਾਮਲਾ ਜ ਲੜਾਈ ਜ ਹੋ ਰਹੀ ਹੈ ਇਹ ਜੀ ਤਕਰੀਬਨ ਦੁਪਹਿਰ ਤੇ ਜਿਵੇਂ 2:55 ਪੀਐਮ ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਇਹਨਾਂ ਦੇ ਐਮਐਲਆਰ ਕੱਟੀ ਆਪਾਂ ਗਵਿੰਦਰ ਸਿੰਘ ਸੀਗੇ ਤੇ ਨਾਲ ਉਹਦੀ ਪਤਨੀ ਆਈ ਸੀਗੀ ਤੇ ਗਵਿੰਦਰ ਸਿੰਘ ਜੀ ਕੋਲ ਨੇ ਆਪ ਦੱਸਿਆ ਕਿ ਉਹਨਾਂ ਦਾ ਐਮਐਲਆਰ ਕਟਾਉਣਾ ਉਹਨਾਂ ਨੇ ਠੀਕ ਹੈ ਜਦੋਂ ਮੈਂ ਕਮਰੇ 'ਚ ਬੈਠਾ ਸੀ ਤੇ ਉਹਨਾਂ ਦਾ ਐਮਐਲਆਰ ਕੱਟਿਆ ਗਿਆ ਵਾਈਫ ਦੀ ਕੰਪਲੇਂਟ ਸੀ ਕਿ ਉਹਨਾਂ ਦਾ ਸਿਰਦਰਦ ਹੈ ਤੇ ਉਲਟੀਆਂ ਹੈ ਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਮਨੇ ਰੀਗੀ ਦਾ ਦੌਰਜਾ ਪਿੰਦੋਂ ਉੱਦੋਂ ਹੋਇਆ ਸੀ ਜਿਹੜਾ ਮੈਨੂੰ ਪੁੱਛਿਆ ਦੇ ਇਹਨਾਂ ਦਾ ਉਹ ਕਹਿੰਦੇ ਇਹਨਾਂ ਦਾ ਕੋਈ ਐਮਲਰ ਨਹੀਂ ਤੇ ਐਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ ਸਾਡੀ ਲੜਾਈ ਨੂੰ ਕਿ ਅੱਦਾਂ ਇਹਨਾਂ ਦੀ ਹਾਲਤ ਹੋਈ ਹੈ ਤੇ ਜੋ ਮੌਜੂਦਾ ਐਮਲਰ ਜਿਹੜਾ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ ਉਹਦੇ ਮਾਦਰ ਨੂੰ ਡਿਸਟ੍ਰਿਕਟ ਹਸਪੀਟਲ ਪਤੇਗੜ ਭੇਜਿਆ ਗਿਆ ਉਦੋਂ ਹੀ ਆਪਾਂ ਜਿਹੜੇ ਮਾਤਾ ਜੀ ਸੀ ਅਮਰਜੀਤ ਕੌਰ ਉਹਨਾਂ ਨੂੰ ਇੰਜੈਕਸ਼ਨ ਲੱਗੇ ਉਹਨੂੰ ਟ੍ਰੀਟਮੈਂਟ ਬਣਦਾ ਸੀ ਉਸ ਮੌਕੇ ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਪਤੇਗੜ ਭੇਜਿਆ ਗਿਆ ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ ਸਟਾਫ ਨੇ ਦੇਖਿਆ ਉਹਨਾਂ ਨੂੰ ਲੋਡ ਲੱਗੀ ਹੋਈ ਹੈ ਉਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ ਹੈ ਉਹਨਾਂ ਦੀ ਮੌਕੇ ਤੇ ਰਾਸਤੇ ਵਿੱਚ ਡੇਟ ਹੋ ਗਈ ਸੀ ਐ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ ਤੇ ਜਿਹੜਾ ਵੀ ਇਹਦੇ ਬਸ ਉਹ ਆਪਣਾ ਮਰਖੰਦ ਨਾਲ ਲੜਾਈ ਹੋਈ ਹੈ ਜੀ ਉਹ ਰੋਜ਼ ਮੈਂ ਮੇਰੀ ਡਿਊਟੀ ਚ ਨਹੀਂ ਆਇਆ ਦੂਜੇ ਡਾਕਟਰ ਸਾਹਿਬ ਦੀ ਡਿਊਟੀ ਚ ਆਇਆ ਨਹੀਂ ਤੇ ਹੋਰ ਵੀ ਅੰਦਰ ਘਟੀ ਫਿਰ ਉਹਨਾਂ ਨੂੰ ਪਤਾ ਹੋਣਾ ਸੀ ਸਿਰ ਤੇ ਕਿੱਥੇ ਭੇਜਿਆ ਸੀ ਕਿ ਡਿਸਟ੍ਰਿਕਟ ਹਸਪੀਟਲ ਤੋਂ ਜਾਂ ਸਿਵਲ ਹਸਪੀਟਲ ਤੋਂ ਉਹ ਤੋਂ ਨੰਬਰ ਆ ਉੱਥੋਂ ਜਿਹੜੇ ਭੇਜਿਆ ਆਪਣਾ 32 ਸੈਕਟਰ ਹਸਪੀਟਲ ਤੇ ਰਸਤੇ ਦੇ ਵਿੱਚ ਹਾਂਜੀ ਵੀਰ ਜੀ ਰਸਤੇ ਵਿੱਚ ਇਹ ਮਾਮਲਾ ਸੀਗਾ ਜੀ ਇਹ ਜੀ ਅੱਜ ਦੁਪਹਿਰੇ ਹਾਂਜੀ ਵੀਰ ਜੀ ਕੀ ਕੀ ਮਾਮਲਾ ਹੈ ਸਰ ਮੈਨੂੰ ਝਾੜ ਕੇ ਰੱਖਦਾ ਬੁਗੇਰੇ ਓ ਮੇਰੀ ਮਰੀ ਜਾਨ ਤੂੰ ਵਰਤਾਬ ਗੇਰੇ ਬੁਗਰੇ ਨੇ ੱੱਕਾ ਦਿੱਤਾ ਉਸ ਉਹ ਬੁਗਰੇ ਦੇ ਕੁੜਮ ਦੇ ਭਾਈ ਨਾਲ ਬੈਸਦੀ ਸੀ ਉਹ ਬੁਗਰੇ ਕੋਸੇ ਜਾ ਕੇ ਦਖਾਰਦੇ ਤਾ ਆਪਿ ਚੜ ਉਹ ਗਰਕੀ ਗਰਕੇ ਹੋ ਜੋਗੀ ਮੈਨੂੰ ਯਰਬਾ ਕਾਸੀ ਹਸਤਾੜਾ ਹੈ ਸਾਡੀ ਹਲੇ ਤੱਕ ਮਲ ਲਹਰ ਨਹੀਂ ਕੱਟਣ ਦਿੱਤੀ ਬੁਗੇ ਨੇ ਲੋਕਲ ਮੇਲੇ ਨੇ ਸਾਡੀ ਐਵੇਂ ਲਹਰ ਨਹੀਂ ਕੱਟਣ ਦਿੱਤੀ ਓ ਬੁਗੇ ਨੂੰ ਬਹੁਤ ਸ਼ਾਇਆ ਪੁਰਸਦੀ ਬੁਗੇ ਨੂੰ ਸ਼ਾਇਆ ਮਲੇਦੀ ਓ ਮੇਰੇ ਗੋਲੀ ਮਾਰ ਦੰਦਾ ਵੀਰੇ ਅੱਜ ਵੀ ਮੇਰੇ ਡੰਡੇ ਮਾਰਿਆ ਨੇ ਅਜ ਵੀ ਡੰਡੇ ਵਾਰਿਆ ਨੇ ਹਾਏ ਮੇਰੇ ਯਾਰ ਅੱਬਾ ਹੋ ਦੋਸਤੋ ਹੋ ਤੁਸੀਂ ਪ੍ਰੈਸ਼ਰ ਬਣਾਉਂਗੇ ਹੋ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਜਦੋਂ ਐ ਮੈਂ ਲੜਖੱਟੀ ਜਾਊਗੀ ਜਦੋਂ ਭਈ ਯਾਰ ਹੋਊਗੀ ਹਾ ਵਸ ਜੀ ਮੈਂ ਹੋਰ ਨਹੀਂ ਕੁਝ ਕਹਿ ਸਕਦਾ ਹੇ ਪੁਲਿਸ ਨੂੰ ਫੋਟਨਾ ਮਿਲੀ ਸੀ ਸਤਵਿੰਦਰ ਬੁੱਗਾ ਤੇ ਦਵਿੰਦਰ ਭੁੱਲਾ ਦੋ ਭਰਾਵਾਂ ਦਾ ਰੋਲਾ ਹੈ ਇਹਨਾਂ ਦੇ ਆਪਸ ਵਿੱਚ ਖੇਤ ਵਿੱਚ ਬੈਸਵਾਜੀ ਲੜਾਈ ਹੋ ਰਹੀ ਹੈ ਮੌਕੇ ਤੇ ਐਸਟੀਓ ਸਾਹਿਬ ਚਲੇ ਗਏ ਸੀ ਤੇ ਦਵਿੰਦਰ ਭੁੱਲਾ ਤੇ ਉਸ ਦੀ ਵਾਈਫ ਖੇੜੇ ਹਸਪੀਟਲ ਦੇ ਵਿੱਚ ਆਏ ਸੀ ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਜੋ ਜੋਸਨ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਤੇ ਇਹਨਾਂ ਨੂੰ ਅੱਗੇ ਬੱਤੀ ਦੇ ਵਿੱਚ ਰੈਫਰ ਕੀਤਾ ਗਿਆ ਸੀ ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ ਦਵਿੰਦਰ ਭੋਲੇ ਦੀ ਵਾਈਫ ਦੀ ਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹਸਪੀਟਲ ਆ ਗਏ ਹਾਂਜੀ ਤੇ ਜੋ ਇਸ ਤੋਂ ਬਾਅਦ ਪੋਸਟ ਮਾਰਟਮ ਦੀ ਰਿਪੋਰਟ ਹੋਏਗੀ ਉਸੇ ਸਬੰਧ ਵਿੱਚ ਅਸੀਂ ਅੱਗੇ ਕਾਨੂੰਨੀ ਕਾਰਵਾਈ ਕਰਾਂਗੇ ਦੀ ਸਾਤੇ ਕੀ ਫੁਰਤੀ ਤੋਂ ਆਏਗੀ ਸਮਝ ਕਿਥੇ ਲੱਗੇ ਨਹੀਂ ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਮੈਡੀਕਲ ਰਿਪੋਰਟ ਜਦੋਂ ਆਏਗੀ ਅਸੀਂ ਉਸ ਬੇਸਿਸ ਤੇ ਕਰਾਂਗੇ ਅਧਵਿੰਦਰ ਸਿੰਘ ਪਰ ਜਿਹੜੇ આરોਪ ਲਾਏ ਜਾ ਰਹੇ ਕੀ ਦਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕੰਮ ਜਿਹੜੇ ਦੋਸ਼ ਲਾਏ ਜਾ ਰਹੇ ਉਹਦੇ ਕਿਵੇਂ ਜੀ ਬਿਲਕੁਲ ਅਧਵਿੰਦਰ ਜੀ ਦਵਿੰਦਰ ਬੁੱਗਾ ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਕਿ ਸ਼ਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ ਜਿਸ ਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ ਤੇ ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ ਇਹਦੇ ਵਿੱਚ ਇਹਨਾਂ ਦੀ ਅਜੇ ਸਟੇਟਮੈਂਟ ਲੈਣੀ ਲੈ ਕੇ ਤੇ ਜੋ ਮੈਡੀਕਲ ਰਿਪੋਰਟ ਹੋਈ ਉਸ ਬੇਸਿਸ ਤੇ ਅਗਲੀ ਕਰਾਂਗੇ ਠੀਕ ਹੈ ਠੀਕ ਹੈ ਜੀ